ਪੰਜਾਬੀ ਮੂਵੀ ਮੁੰਡਾ ਸਾਊਥ ਹਾਲ ਦਾ ਦੀ ਕਾਸਟ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਇਸ ਮੂਵੀ ਨੂੰ ਲੈ ਕੇ ਆਪਣੀ film ਦੀ ਪ੍ਰਮੋਸ਼ਨ ਕੀਤੀ ਗਈ। ਉੱਥੇ ਹੀ ਇਸ ਮੂਵੀ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੁਝ ਮਜ਼ੇਦਾਰ ਕਿੱਸੇ ਵੀ ਮੀਡੀਆ ਦੇ ਨਾਲ ਸਾਂਝੇ ਕੀਤੇ ਗਏ। ਦੱਸ ਦਈਏ ਕਿ ਮੁੰਡਾ ਸਾਊਥ ਹਾਲ ਦਾ ਮੂਵੀ ਨੂੰ ਸੁੱਖ ਸੰਘੇੜਾ ਡਾਇਰੈਕਟ ਕਰ ਰਹੇ ਹਨ ਅਤੇ ਇਹ ਉਹਨਾਂ ਦੀ ਪਹਿਲੀ ਮੂਵੀ ਹੈ ਜੋ ਉਹਨਾਂ ਦੇ ਵੱਲੋਂ ਡਾਇਰੈਕਟ ਕੀਤੀ ਜਾ ਰਹੀ ਹੈ। ਅਤੇ ਇੱਥੇ ਇਹ ਵੀ ਦੱਸ ਦਈਏ ਕਿ ਜੋ ਇਸ ਦੇ ਵਿੱਚ ਸਟਾਰ ਕਾਸਟ ਹੈ, ਤਨੂ ਗਰੇਵਾਲ ਅਤੇ ਉਹਨਾਂ ਦੇ ਆਪੋਜ਼ਿਟ ਹੋਣਗੇ ਅਰਮਾਨ ਬੇਦਿਲ, ਉਹਨਾਂ ਦੀ ਵੀ ਇਹ ਪਹਿਲੀ ਮੂਵੀ ਹੋਣ ਵਾਲੀ ਹੈ। ਦੱਸ ਦਈਏ ਕਿ ਇਸ film ਨੂੰ ਚਾਰ ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ ਹੈ ਅਤੇ ਇਸ ਨੂੰ ਲੈ ਕੇ ਸਟਾਰ ਕਾਸਟ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਸੁਣਦੇ ਹਾਂ।
ਅੱਜ ਪ੍ਰਮੋਸ਼ਨ ਲਈ ਲੁਧਿਆਣੇ ਪਹੁੰਚੇ ਹੋ।
ਸੋ ਚਾਰ ਅਗਸਤ ਨੂੰ ਸਾਡੀ film ਆ ਰਹੀ ਹੈ ਜੀ, ਮੁੰਡਾ ਸਾਊਥ ਹਾਲ ਦਾ, ਮੇਰੀ ਪਹਿਲੀ film ਹੈ ਜੀ। ਸੋ ਸੁੱਖ ਵੀਰੇ ਨੇ film ਲਿਖੀ ਹੈ, ਨਾਲ ਤਨੂ ਗਰੇਵਾਲ, ਪ੍ਰੀਤ ਔਜਲਾ, ਉਹਨਾਂ ਨੇ ਐਕਟ ਕੀਤਾ ਨਾਲ ਮੇਰੇ, ਔਰ ਸੈਮ ਵੀਰੇ ਨੇ ਡੀਓਪੀ ਕੀਤਾ। ਸੋ ਸਾਡੀ ਇੱਕ ਪੂਰੀ ਪਰਿਵਾਰਕ film ਹੈ। ਚਾਰ ਅਗਸਤ ਨੂੰ ਜਾਏ। ਜਿਵੇਂ ਤੁਸੀਂ ਸਾਡੇ ਸਾਰਿਆਂ ਦੇ ਅ, ਕੰਮ ਨੂੰ ਪਹਿਲਾਂ ਪਿਆਰ ਦਿੰਦੇ ਹੋ, ਸੁੱਖ ਵੀਰੇ ਦੇ ਵੀਡੀਓਜ਼ ਨੂੰ, ਸਾਡੀ ਸਾਡੇ ਵੀਡੀਓਜ਼ ਨੂੰ, ਸਾਡੇ ਗਾਣਿਆਂ ਨੂੰ ਤੁਸੀਂ ਪਿਆਰ ਦਿੰਦੇ ਹੋ, ਅ, ਸਾਨੂੰ ਉਮੀਦ ਹੈ ਔਰ ਤੁਸੀਂ ਸਾਡੀ film ਨੂੰ ਵੀ ਸਪੋਰਟ ਕਰੋਗੇ। ਸਾਨੂੰ ਤੁਹਾਡੀ ਹੱਲਾਸ਼ੇਰੀ ਦੀ ਜ਼ਰੂਰਤ ਹੈ। ਚਾਰ ਅਗਸਤ ਨੂੰ ਮੁੰਡਾ ਸਾਊਥ ਹਾਲ ਦਾ ਜ਼ਰੂਰ ਦੇਖਣ ਦਾ ਜੀ।
ਕੀ ਕਿਰਦਾਰ ਹੈ ਜੀ ਤੁਹਾਡਾ film ਦੇ ਵਿੱਚ?
ਅ, ਇਹਦੇ 'ਚ ਮੈਂ ਅ, ਇੱਕ ਅਰਜੁਨ ਨਾਮ ਹੈ ਮੇਰਾ, ਅਰਜੁਨ ਅ, ਤੇ ਰਾਵੀ ਇਹਨਾਂ ਦਾ ਨਾਮ ਹੈ, ਤੇ ਅਰਜੁਨ ਉਧਰਲੀ ਜੰਪਲ ਹੈ ਇੰਗਲੈਂਡ ਦਾ। ਅ, ਸੋ ਉਹਦੀ ਜ਼ਿੰਦਗੀ ਦੇ ਵਿੱਚ ਅ, ਅ, ਰਾਵੀ ਆਉਂਦੀ ਹੈ। ਕਿਵੇਂ ਰਾਵੀ ਆਉਂਦੀ ਹੈ, ਕੀ ਸਾਡੀ ਜ਼ਿੰਦਗੀ 'ਚ ਘਟਦਾ ਹੈ, ਅ, ਸਾਡੇ ਪਰਿਵਾਰ ਦੀ ਅਸੀਂ ਇੱਜ਼ਤ ਕਰਦੇ ਹਾਂ, ਪਿਆਰ ਕਰਦੇ ਹਾਂ, ਸੋ ਉਹਨਾਂ ਕਰਕੇ ਸਾਨੂੰ ਕੁਝ ਜ਼ਿੰਦਗੀ ਦੇ ਫੈਸਲੇ ਲੈਣੇ ਪੈਂਦੇ ਆ, ਉਹ ਸਾਡੀ ਜ਼ਿੰਦਗੀ 'ਤੇ ਕੀ ਅਸਰ ਕਰਦੇ ਆ। ਅ, ਪੂਰੀ ਐਂਟਰਟੇਨਿੰਗ film ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬਹੁਤ ਇੰਜੋਏ ਕਰਨਗੇ ਸਾਡੀ film, ਤੇ ਚਾਰ ਅਗਸਤ ਨੂੰ ਜ਼ਰੂਰ ਜਾਇਓ ਦੇਖਣ।
ਭਈਆ, ਇਹ ਵਾਲੀ film ਨੂੰ ਕਿੰਨੀ ਦੇਰ ਲੱਗੀ ਬਣਾਉਣ ਨੂੰ ਜੀ?
ਅ, ਸਾਡੀ film ਨੂੰ ਚਾਲੀ ਇਕਤਾਲੀ ਦਿਨ ਲੱਗਿਆ ਜੀ, ਪਰ ਇਕਤਾਲੀ ਦਿਨ ਤੋਂ ਪਹਿਲਾਂ ਸਾਡੀ ਜਿਹੜੀ ਦੋ ਤਿੰਨ ਸਾਲ ਦੀ ਮਿਹਨਤ ਸੀਗੀ, ਸੁੱਖ ਵੀਰੇ ਨੇ ਜਦੋਂ ਲਿਖੀ film ਹੈ। ਸੋ ਇਕਤਾਲੀ ਦਿਨ, ਹਾਂਜੀ ਹਾਂਜੀ, ਸੋ ਸੈਂਤੀ ਦਿਨ ਸਾਡੇ ਇੰਗਲੈਂਡ 'ਚ ਲੱਗੇ ਤੇ ਤਿੰਨ ਚਾਰ ਦਿਨ ਇੱਥੇ ਲੱਗੇ ਸਾਡੇ ਪੰਜਾਬ 'ਚ।
ਡਿਵੈਲਪ ਕਰਨ ਨੂੰ।
ਜਿਹੜੀ ਪਿੱਛੇ film ਹੋ ਕੇ ਗਈ ਹੈ ਜੀ ਗਿੱਪੀ ਗਰੇਵਾਲ ਦੀ, ਸੌ ਕਰੋੜ ਟੱਪ ਗਈ ਹੈ, ਕੀ ਉਮੀਦ ਕੀ ਕਰਦੇ ਹੋ ਤੁਸੀਂ?
ਸੋ ਬਹੁਤ ਵਧੀਆ ਗੱਲ ਹੈ ਜੀ, ਪੰਜਾਬ ਦੀ ਪਹਿਲੀ film ਕੈਰੀ ਔਨ ਜੱਟਾ ਸੌ ਕਰੋੜ ਉਹਨਾਂ ਨੇ ਕੱਲ੍ਹ ਪਾਰ ਕੀਤਾ, ਸੋ ਬਹੁਤ ਵਧੀਆ ਗੱਲ ਹੈ। ਅ, ਸੋ ਮਾਣ ਵਾਲੀ ਗੱਲ ਹੈ, ਪੰਜਾਬ ਇੰਡਸਟਰੀ ਗਰੋ ਹੋ ਰਹੀ ਹੈ, ਪੰਜਾਬੀਆਂ ਨੂੰ ਇੰਨਾ ਸਪੋਰਟ, ਇੰਨਾ ਪਿਆਰ ਮਿਲ ਰਿਹਾ, ਕਿਉਂਕਿ ਉਹ ਅ, ਮੈਨੂੰ ਲੱਗਦਾ ਉਹ film ਬਹੁਤ ਅ, ਪਹਿਲੀ ਵਾਰ ਲੱਗੀ ਸੀ ਕਈ ਦੇਸ਼ਾਂ ਦੇ ਵਿੱਚ, ਸੋ ਉੱਥੋਂ ਹੀ ਬਹੁਤ ਸਪੋਰਟ ਮਿਲੀ ਕੈਰੀ ਔਨ ਜੱਟਾ ਨੂੰ।
ਮਾਣ ਵਾਲੀ ਗੱਲ ਆ।
ਸੋ ਸਾਨੂੰ ਵੀ ਇਹ ਸਾਡਾ ਅਸੀਂ ਬਹੁਤ ਪਰਿਵਾਰਕ film ਤੇ ਐਂਟਰਟੇਨਿੰਗ film ਬਣਾਈ ਹੈ, ਸਾਨੂੰ ਲੱਗਦਾ ਸਾਨੂੰ ਲੋਕ ਸਾਨੂੰ ਹੱਲਾਸ਼ੇਰੀ ਦੇਣਗੇ ਤੇ ਸਪੋਰਟ ਕਰਨਗੇ ਜੀ।
ਕੀ ਲੱਗਦਾ ਜੀ ਐਂਟਰਟੇਨਮੈਂਟ ਹੀ?
ਕਰਦੇ ਬਹੁਤ ਖੁਸ਼ ਹੋਣਗੇ ਔਰ ਐਂਟਰਟੇਨ ਵੀ ਹੋਣਗੇ, ਔਰ ਤੁਹਾਨੂੰ ਇੱਕ ਜ਼ਿੰਦਗੀ 'ਚ ਤੁਹਾਨੂੰ ਅ, ਜਿਹੜੇ ਰਿਸ਼ਤਿਆਂ ਦੀ ਅਹਿਮੀਅਤ ਬਾਰੇ ਵੀ ਪਤਾ ਲੱਗੂਗਾ, ਤੁਹਾਨੂੰ ਸਿੱਖੋਗੇ ਤੁਸੀਂ ਚੀਜ਼ਾਂ।
ਸੁਖ ਸਰ, ਇਹ ਸਾਰੇ ਫੇਸਿਸ ਉਹ ਨੇ ਜਿਨ੍ਹਾਂ ਨੂੰ ਬਹੁਤ ਪਿਆਰ ਮਿਲਿਆ ਆਡੀਅੰਸ ਤੋਂ, ਹਮੇਸ਼ਾ ਗਾਣਿਆਂ ਦੇ ਵਿੱਚ ਬਹੁਤ ਪਿਆਰ ਮਿਲਦਾ।
ਤਾਂ ਤੁਹਾਨੂੰ ਲੱਗਦਾ ਕਿ ਤੁਹਾਡੀ ਮੂਵੀ ਜਿਹੜੀ ਆਡੀਅੰਸ ਦੇ ਵਿੱਚ ਆਪਣਾ ਜਿਹੜੀ ਜਗ੍ਹਾ ਬਣਾ ਸਕਦੀ ਹੈ, ਕਿਉਂਕਿ ਪੰਜਾਬੀ ਇੰਡਸਟਰੀ ਦੀ ਐਕਸਪੈਕਟੇਸ਼ਨਸ ਹੋਰ ਵਧਦੀਆਂ ਜਾ ਰਹੀਆਂ ਨੇ?
ਲੈਣ ਆਏ ਆ ਤੁਹਾਡੇ ਤੋਂ। ਸੋ ਜੇ ਲੋਕੀ, ਕਿਉਂਕਿ ਸਿਆਣੇ ਬਹੁਤ ਹੋ ਗਏ ਜੀ ਆਡੀਅੰਸ, ਕਿਉਂਕਿ ਮੈਂ ਆਪ ਐਨਾਲਾਈਜ਼ ਬਹੁਤ ਕਰਦਾ ਹਾਂ ਕਿ ਕੀ ਚੱਲਦਾ ਹੈ ਕੀ ਨਹੀਂ, ਕਿਉਂਕਿ ਪਿੱਛੇ ਜੇ ਤੁਸੀਂ ਦੇਖਿਆ ਕਿ ਸਾਡੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਵੀ ਜਿਹੜੀਆਂ ਬਾਕਸ ਆਫਿਸ 'ਤੇ ਇੰਨਾ ਨਹੀਂ ਵਧੀਆ ਕੰਮ ਕਰ ਸਕੀਆਂ, because ਉਹਨਾਂ ਵਿੱਚ ਕੰਟੈਂਟ ਦੀ ਕਮੀ ਸੀ। ਮੈਨੂੰ ਲੱਗਦਾ ਸਾਡੇ ਵਿੱਚ ਕੰਟੈਂਟ ਬਹੁਤ ਸਟਰੋਂਗ ਆ ਸਾਡਾ ਜਿਹੜਾ ਹੈਗਾ, ਕਿਉਂਕਿ ਮੈਂ ਬੜਾ ਹੀ ਇਹਨੂੰ ਦੋ ਢਾਈ ਸਾਲ ਲਾ ਕੇ ਸੋਚ ਸਮਝ ਕੇ ਇਹ ਡਿਸੀਜਨ ਲਿਆ, ਕਿਉਂਕਿ ਮੇਰੀ ਇੱਕ ਪਹਿਲੀ film ਆ ਲਿਖਣ ਦੀ, ਕਿਉਂਕਿ ਮਿਊਜ਼ਿਕ ਵੀਡੀਓ ਵਿੱਚ ਤੁਸੀਂ ਇੰਨਾ ਪਿਆਰ ਦਿੱਤਾ। ਸੋ ਉਸ ਹਿਸਾਬ ਨਾਲ ਮੇਰੇ ਅਗੇਨ ਮੈਂ ਪਹਿਲਾਂ ਹੀ ਬੋਲ ਕੇ ਹਟਿਆ ਕਿ ਮੇ ਮੇਰੇ ਲਈ ਬਹੁਤ ਇੰਪੋਰਟੈਂਟ ਸੀਗਾ ਕਿ ਕਿਹੜੀ film ਕਦੋਂ ਕਰਨੀ ਹੈ, ਕਿ ਕਿੱਦਾਂ ਕਰਨੀ ਹੈ। ਅਤੇ ਸਭ ਤੋਂ ਵੱਡੀ ਗੱਲ ਸਾਡੀ ਟੀਮ ਦੀ ਸੀਗੀ ਕਿ ਅਸੀਂ ਅਸੀਂ ਜੇ ਇੰਡਸਟਰੀ 'ਚ ਸ ਫਸਟ ਪ੍ਰੋਡਕਸ਼ਨ ਹਾਊਸ ਲੈ ਕੇ ਆਏ ਹਾਂ ਆਪਣਾ, ਅਤੇ ਉਹਦਾ ਲੈਵਲ ਅਸੀਂ ਕਿੱਥੇ ਤੱਕ ਲੈ ਕੇ ਜਾਣਾ, ਉਹ ਸਾਡੀਆਂ ਬਹੁਤ ਵਧੀਆ ਫਿਊਚਰਸ ਪਲੈਨਿੰਗ ਨੇ, ਕਿਉਂਕਿ ਕਈ ਵਾਰ ਤੁਸੀਂ ਬਹੁਤ ਵੱਡਾ ਸੋਚਦੇ ਆ ਅਤੇ ਉਹਨਾਂ ਅਫੋਰਡ ਨਹੀਂ ਕਰ ਸਕਦੇ। ਅਤੇ ਮੈਨੂੰ ਲੱਗਦਾ ਇਹ ਸਾਡਾ ਪਹਿਲਾ ਸਟੈਪ ਆ ਕਿ ਅਸੀਂ ਇੱਕ ਪੰਜਾਬ ਲਈ, ਆਪਣੇ ਪੰਜਾਬੀ ਆਡੀਅੰਸ ਲਈ, ਪੰਜਾਬੀ ਸਿਨੇਮੇ ਲਈ ਅਸੀਂ ਬਹੁਤ ਵੱਡੀਆਂ ਚੀਜ਼ਾਂ ਸੋਚੀਆਂ ਹੋਈਆਂ ਕਿ ਸਾਨੂੰ ਉਮੀਦ ਹੈ ਕਿ ਸਾਡੇ ਭੈਣ ਭਰਾ ਜਿੰਨੇ ਵੀ ਸਾਡੇ ਦੇਖਣ ਵਾਲੇ ਆ, ਉਹ ਸਾਨੂੰ ਇਸ ਵਾਰ ਸਾਡੇ ਥੱਪਾ ਲਾ ਦੇਣਗੇ, ਟੀਕਾ ਲਾ ਦੇਣਗੇ ਕਿ ਓਕੇ ਤੁਸੀਂ ਪਾਸ ਹੋ, ਤੁਸੀਂ ਅੱਗੇ ਵਧੋ।
ਸੁੱਖ ਜੀ,
ਤੇ ਕੰਮ ਕਰਦੇ ਆ, ਕਿਉਂਕਿ ਆਪਣੇ ਪੰਜਾਬ ਵਿੱਚ ਬੜੀ ਇੱਕ, ਮੈਂ ਜਦੋਂ ਸਟਾਰਟ ਵੀ ਕੀਤਾ ਸੀਗਾ ਅਤੇ ਜਦੋਂ ਅਸੀਂ ਪੋਸਟਰ ਵੀ ਬਣਾ ਕੇ ਅਸੀਂ ਇੱਕ ਦੋ ਕੰਪਨੀਜ਼ ਨੂੰ ਜਾਂ ਅਪਰੋਚ ਵੀ ਕੀਤਾ, ਉਹਨਾਂ ਨੇ ਪੋਸਟਰ ਦੇਖ ਕੇ ਕਹਿਤਾ ਸੀਗਾ ਇਹ film ਨਹੀਂ ਚੱਲਣੀ, ਕਿਉਂਕਿ ਮੈਨੂੰ ਹੈਰਾਨੀ ਵੀ ਹੋਈ ਹੈ ਕਿ ਇੱਕ ਬੰਦਾ ਪੋਸਟਰ ਦੇਖ ਕੇ ਕਿਵੇਂ ਜੱਜ ਕਰ ਸਕਦਾ ਕਿ ਇਹ film ਚੱਲੂਗੀ ਜਾਂ ਨਹੀਂ ਚੱਲੂ। ਮੈਨੂੰ ਲੱਗਦਾ ਇਸ ਵਾਰ ਸਾਡੀ ਆਡੀਅੰਸ ਨੇ ਪ੍ਰੂਵ ਕਰਨਾ ਕਿ ਜ਼ਰੂਰੀ ਨਹੀਂ ਗਾ ਵੀ ਜਿਹੜਾ ਜਿਹੜਾ ਵੱਡੇ ਵੱਡੇ ਹੈਗੇ ਆ ਆਰਟਿਸਟ ਜੋ ਉਹੀ ਹਿੱਟ ਗਾਉਣਗੇ, ਕਿਉਂਕਿ ਕੰਟੈਂਟ ਬਹੁਤ ਇੰਪੋਰਟੈਂਟ ਆ। ਹੁਣ ਪੁਸ਼ਪਾ film ਆਈ ਹੈ ਜੀ, ਮੈਂ ਤਾਂ ਪੁਸ਼ਪਾ ਜਿਹੜਾ ਅੱਲੂ ਅਰਜੁਨ ਮੈਂ ਤਾਂ ਜਾਣਦਾ ਨਹੀਂ ਸੀਗਾ, ਮੈਂ ਪਹਿਲੀ ਵਾਰ ਦੇਖਿਆ, ਉਹਨਾਂ ਦਾ ਕੰਟੈਂਟ ਵਧੀਆ ਸੀ ਤਾਂ ਤੁਹਾਡੇ ਆ ਕੇ ਘਰਾਂ 'ਚ ਵੜਿਆ ਜੀ ਉਹ। ਜੇ ਤੁਸੀਂ ਹੁਣ ਕੰਟੈਂਟ ਵਧੀਆ ਬਣਾਓਗੇ ਤਾਂ ਅਸੀਂ ਹੋ ਸਕਦਾ ਇਹੀ film ਅਸੀਂ ਹਿੰਦੀ ਵਿੱਚ ਡੱਬ ਕਰਕੇ ਗਾਂਹ ਅਸੀਂ ਹੋਰ ਵੀ ਸਟੇਟਸ ਵਿੱਚ ਅਸੀਂ ਰਿਲੀਜ਼ ਕਰੀਏ।
ਪੰਜਾਬ ਦੀ ਨੌ
ਇੰਗਲੈਂਡ ਲਾ ਲਓ, ਆਪਾਂ ਮੋਸਟਲੀ ਇਹ ਸੋਚਦੇ ਹਾਂ ਕਿ ਸਬਸਿਡੀ ਮਿਲਦੀ ਹੈ ਜੀ ਉੱਥੇ, ਹੈ ਨਾ। ਉਹ ਇੱਦਾਂ ਇੱਕ ਭੁਲੇਖਾ, ਬਹੁਤ ਵੱਡਾ ਭੁਲੇਖਾ ਵਾ ਕਿ ਸਬਸਿਡੀ ਮਿਲਦੀ ਆ। ਉਹ ਸਬਸਿਡੀ ਲੈਣ ਵਾਸਤੇ ਤੁਹਾਨੂੰ ਖਰਚਾ ਵੀ ਕਰਨਾ ਪੈਂਦਾ। ਉਹਨਾਂ ਦੀ ਬੜੀ ਇੱਕ ਸਕੀਮ ਆ ਕਿ ਐਟਲੀਸਟ ਆਪਾਂ ਜਾ ਕੇ ਉੱਥੇ ਸੌ ਡਾਲਰ ਜੇ ਖਰਚ ਖਰਚਦੇ ਹਾਂ, ਉਹ ਤੁਹਾਨੂੰ ਵੀਹ ਡਾਲਰ ਵਾਪਸ ਵੀ ਦੇ ਦੇ, ਐਟਲੀਸਟ ਅੱਸੀ ਤਾਂ ਤੁਸੀਂ ਖਰਚੇ ਹੀ ਆ ਨਾ ਉੱਥੇ। ਅਤੇ ਆਪਣੀ ਸਰਕਾਰ ਨੂੰ ਵੀ ਇੱਦਾਂ ਕਰਨਾ ਚਾਹੀਦਾ ਕਿ ਸਾਡੀਆਂ ਫਿਲਮਾਂ ਵਾਸਤੇ ਸਪੋਰਟ ਕਰਨੀ ਚਾਹੀਦੀ ਹੈ ਕਿ ਆਪਣਾ ਹੋਰ ਬਿਜ਼ਨਸ ਸਗੋਂ ਦੀ ਸਾਨੂੰ ਬਾਹਰ ਨਾ ਜਾਣਾ ਪਵੇ, ਸਾਡਾ ਬਿਜ਼ਨਸ ਇੱਥੇ ਹੋਵੇ, ਕਿਉਂਕਿ ਪ੍ਰੋਡਿਊਸਰ ਅਸੀਂ ਜੀ ਨਵੇਂ ਆ। ਅਸੀਂ ਹੁਣ ਜਿੰਨੀਆਂ ਵੀ ਮਿਊਜ਼ਿਕ ਵੀਡੀਓਜ਼ ਕਰਕੇ ਪਾਈ ਪਾਈ ਜੋੜ ਕੇ ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਮੈਂ ਜੋੜ ਰਿਹਾ ਕਿ ਮੈਂ film ਬਣਾਊਂਗਾ ਜੀ, ਹੈ ਨਾ, ਉਹ ਜੋੜ ਕੇ ਅੱਜ ਉਹ film ਬਣਾਈ ਹੈ ਜੀ ਅਸੀਂ। ਹੁਣ ਜੇ ਸਾਨੂੰ ਸਪੋਰਟ ਹੁੰਦੀ ਤਾਂ ਸਾਨੂੰ ਸ਼ਾਇਦ ਹੋਰ ਬੈਟਰ, ਅਸੀਂ ਹੋਰ ਬੈਟਰ ਕਰ ਸਕਦੇ ਹਾਂ।
ਮੁੱਖ ਮੰਤਰੀ ਸਾਹਿਬ ਨੂੰ ਕੁਝ ਕਹਿਣਾ ਚਾਹੁੰਦੇ?
ਮੁੱਖ ਮੰਤਰੀ ਸਾਹਿਬ ਨੂੰ ਇਹੀ ਆ ਬਸ, ਮੈਂ ਤਾਂ ਇਹੀ ਕਹਿੰਦਾ ਜੀ, ਚਲੋ ਐਂਟਰਟੇਨਮੈਂਟ ਵੀ ਚੱਲਦਾ ਰਹਿਣਾ ਇੰਨਾ, ਬਾਕੀ ਹੋਰ ਪੰਜਾਬ ਦੇ ਬਹੁਤ ਵੱਡੇ ਮੁੱਦੇ ਆ ਜੀ, ਉਹਨਾਂ ਵੱਲ ਬਹੁਤ ਧਿਆਨ ਦੇ ਰਹੇ ਆ ਤੇ ਉਹ ਬਿਜ਼ੀ ਆ ਨਾ, ਤੇ ਉਹਨਾਂ ਦੀ ਇੱਕ ਜ਼ਿੰਮੇਵਾਰੀ ਆ, ਤੇ ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਉਹ ਵਧੀਆ ਕੰਮ ਕਰ ਰਹੇ ਆ।
ਠੀਕ ਹੈ।
ਤੇ film ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਂ ਸੁੱਖ ਸੰਘੇੜਾ ਜੀ ਨਾਲ ਹੀ ਸ਼ੁਰੂ ਕੀਤਾ ਸੀਗਾ ਐਂਟਰਟੇਨਮੈਂਟ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ, ਐਜ਼ ਅ ਮਿਊਜ਼ਿਕ ਵੀਡੀਓ ਦੇ ਵਿੱਚ ਮੈਂ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ ਮੈਂ ਫਿਲਮਾਂ ਕਰਨ ਲੱਗ ਗਈ ਤੇ ਹੁਣ ਸੁੱਖ ਸੁੱਖ ਉਹਨਾਂ ਦੀ ਪਹਿਲੀ film ਸੀਗੀ ਮੁੰਡਾ ਸਾਊਥ ਹਾਲ ਦਾ। ਬਹੁਤ ਵਧੀਆ ਸਟੋਰੀ ਲਿਖੀ ਇਹਨਾਂ ਨੇ, ਮੈਨੂੰ ਬਹੁਤ ਵਧੀਆ ਲੱਗੀ ਤੇ ਮੈਂ ਚਾਹੁੰਦੀ ਸੀ ਵੀ ਮੈਂ ਵੀ ਹਿੱਸਾ ਬਣਾ ਤੇ that's why ਮੈਂ ਯੈਸ ਕੀਤੀ film ਨੂੰ ਤੇ ਐਕਸਪੀਰੀਅੰਸ ਬਹੁਤ ਵਧੀਆ ਰਹੇਗਾ ਰਿਹਾ ਤੇ ਮੈਂ ਬਹੁਤ ਗ੍ਰੇਟਫੁਲ ਹਾਂ ਕਿ ਮੈਨੂੰ ਕੁਛ ਵਧੀਆ ਮੂਵੀ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਕਿਉਂਕਿ ਮੈਂ ਵੀ ਚਾਹੁੰਦੀ ਸੀ ਵੀ ਕੁਛ ਨਵਾਂ ਮੈਂ ਕਰਾਂ, ਨਵਾਂ ਕੈਰੈਕਟਰ ਪਲੇ ਕਰਾਂ ਤੇ ਆਪਣੀ ਇੰਡਸਟਰੀ ਵੀ, ਸੌਰੀ, ਆਡੀਅੰਸ ਵੀ ਚਾਹੁੰਦੇ ਸੀਗੇ ਵੀ ਕੁਛ ਨਵਾਂ ਆਵੇ ਫਿਲਮਾਂ ਦੇ ਵਿੱਚ ਤੇ ਉਹਦਾ ਹਿੱਸਾ ਬਣ ਕੇ ਬਹੁਤ ਵਧੀਆ ਲੱਗਿਆ। ਮੈਂ ਚਾਹੁੰਦੀ ਹਾਂ ਵੀ ਇਹ ਇੱਕ ਚੇਂਜ ਲੈ ਕੇ ਆਊਗਾ ਆਪਣੇ ਸਿਨੇਮੇ ਦੇ ਵਿੱਚ।
ਮੈਮ, ਅੱਜ ਦੀ ਪੀੜ੍ਹੀ ਦੇ ਵਿੱਚ ਗੱਲ ਕਰੀਏ, ਅਸੀਂ ਸੋਸ਼ਲ ਮੀਡੀਆ ਦੇ ਨਾਲ ਜੁੜੇ ਹਾਂ ਤੇ ਜੋ
ਅੱਜ ਕੱਲ੍ਹ ਇੱਧਰ ਸਾਰਾ ਕੁਝ ਸੇਮ ਹੋ ਗਿਆ, ਕੁੜੀਆਂ ਤੇ ਮੁੰਡੇ ਇਕੁਅਲ ਆ ਅੱਜ ਕੱਲ੍ਹ ਤੇ ਬਾਹਰ ਜਾਂਦੀਆਂ ਕੁੜੀਆਂ ਇੰਡੀਪੈਂਡੈਂਟ ਹੁੰਦੀਆਂ, ਕੰਮ ਕਰਦੀਆਂ। ਇਹੀ ਆ ਬਸ, ਜੋ ਕਰਨਾ ਚਾਹੁੰਦੇ ਆ ਤੁਸੀਂ ਕਰੋ, ਕੁੜੀਆਂ ਜਾਂ ਮੁੰਡਾ ਆ, ਲਾਈਕ I think ਕੋਈ ਵੀ ਤੁਹਾਨੂੰ ਲਿਮਿਟ ਨਹੀਂ ਹੈਗੀ ਕੋਈ ਵੀ ਚੀਜ਼ ਦੀ। ਹਾਂਜੀ, ਇਕੱਲਾ ਰਹਿਣਾ ਪਸੰਦ ਕਰਨਾ।
ਔਰ ਕੱਲ ਕੱਲ ਹਾਂ, ਮੈਨੂੰ ਨੀ, ਮੈਂ ਤਾਂ ਨਹੀਂ ਦੇਖਿਆ ਕੋਈ ਇਕੱਲਾ ਰਹਿਣਾ ਕੋਈ ਪਸੰਦ ਕਰਦਾ।
ਹਾਂ, ਹਾਂਜੀ, ਪਰਿਵਾਰ ਨਾਲ ਰਹਿੰਦੇ ਆ,
ਮੈਂ ਤਾਂ ਜਿੰਨਾਂ ਨੂੰ ਜਾਣਦਾ ਜੀ, ਉਹ ਪਰਿਵਾਰ ਨਾਲ ਰਹਿੰਦੇ ਆ ਸਾਰੇ। ਔਰ ਜੇ ਬਾਹਰ ਜਾਂਦੇ ਆ ਤਾਂ ਬਾਹਰ ਇੱਥੇ ਜੇ ਕੁਝ ਮਿਲਦਾ ਨਹੀਂ ਤਾਂ ਬੰਦਾ ਬਾਹਰ ਦੇਖਦਾ, ਆਪਦੀ ਜ਼ਿੰਦਗੀ ਦਾ ਸੁਧਾਰ ਕਰਨ ਵਾਸਤੇ ਜਾਂਦਾ।
ਤੇ ਬਾਹਰ ਬਾਹਰ ਵੀ ਅਸੀਂ ਬਾਹਰ ਰਹਿੰਦੇ ਹਾਂ, ਕੁੜੀਆਂ ਸ- ਮੁੰਡੇ ਉੱਥੇ ਬਹੁਤ ਮਿਹਨਤ ਕਰਦੇ ਆ ਜੀ, ਉਹਨਾਂ ਦੇ ਸਿਰਾਂ 'ਤੇ ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ। ਅਸੀਂ ਦੇਖਦੇ ਹਾਂ ਉੱਥੇ ਕਿ ਕਿ ਸਾਰੇ ਆਪਦੀ ਰਿਸਪੋਂਸੀਬਿਲਟੀ ਨਾਲ ਦੀਆਂ ਫੀਸਾਂ ਵੀ ਭਰਦੇ ਆ, ਬੇਸਮੈਂਟਾਂ 'ਚ ਵੀ ਰਹਿੰਦੇ ਆ, ਪਲੱਸ ਕੁੜੀਆਂ ਜੋੜ ਜੋੜ ਕੇ ਪੈਸੇ ਇੱਧਰ ਭੇਜ।
ਨਹੀਂ, ਜਿਵੇਂ ਇੱਕ ਦੌਰ ਚੱਲਿਆ ਹੋਇਆ ਪੰਜਾਬ ਦਾ ਸਾਰਾ।
SMZ News ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।